ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਦੇ ਵਿੱਚ ਅਸੀਂ ਲੋਕਧਾਰਾ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਲੋਕਧਾਰਾ ਦਾ ਅਰਥ, ਉਸ ਦੀ ਪਰਿਭਾਸ਼ਾ, ਲੱਛਣ, ਤੱਤ, ਪ੍ਰਕਿਰਤੀ ਅਤੇ ਖੇਤਰ ਬਾਰੇ ਵਿਸਤਾਰ ਦੇ ਵਿੱਚ ਚਰਚਾ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਜੁੜੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਪਹਿਲਾਂ ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਆਉਣ ਵਾਲੀਆਂ ਲੈਕਚਰ ਲੜੀਆਂ ਤੁਹਾਡੇ ਤੱਕ ਪੁੱਜਦੀਆਂ ਰਹਿਣ, ਤੇ ਨਾਲ ਹੀ ਇਸ ਚੈਨਲ ਨੂੰ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਸਾਂਝਾ ਕਰ ਲੈਣਾ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀ ਇਸ ਚੈਨਲ ਦੇ ਨਾਲ ਜੁੜ ਕੇ ਆਪਣੀ ਪੜ੍ਹਾਈ ਜਾਰੀ ਰੱਖ ਸਕਣ। ਸੋ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਲੋਕਧਾਰਾ ਜੋ ਹੈ ਕਿਸੇ ਲੋਕ ਭਾਈਚਾਰੇ ਵਿੱਚ ਪ੍ਰਵਾਹਮਾਨ ਲੋਕ ਗੀਤਾਂ, ਲੋਕ ਸੰਗੀਤ, ਲੋਕ ਨਾਚ, ਮਿੱਥਾਂ, ਲੋਕ ਕਹਾਣੀਆਂ, ਦੰਦ ਕਥਾਵਾਂ, ਜ਼ਬਾਨੀ ਇਤਿਹਾਸ, ਵਿਅੰਗ ਬੁਝਾਰਤਾਂ, ਲੋਕ ਧਰਮ, ਲੋਕ ਵਿਸ਼ਵਾਸ, ਜਾਦੂ ਟੂਣੇ, ਵਹਿਮ ਭਰਮ, ਲੋਕ ਸਾਜ਼ ਸੰਦ ਤੇ ਲੋਕ ਹਥਿਆਰ ਆਦਿ ਦੇ ਨਾਲ ਜੁੜਿਆ ਤਾਣਾ ਬਾਣਾ ਹੁੰਦਾ ਹੈ। ਭਾਵ ਲੋਕਧਾਰਾ ਜੋ ਹੈ ਸਮੁੱਚੇ ਮਾਨਵੀ ਭਾਈਚਾਰੇ ਦੇ ਸਮੂਹ ਕਰਮਾਂ ਦੇ ਨਾਲ ਨੂੰ ਜੋ ਹੈ ਆਪਣੇ ਸਮੁੱਚੇ ਕਰਮਾਂ ਨੂੰ ਆਪਣੇ ਕਲਾਵੇ ਦੇ ਵਿੱਚ ਸਮੇਟ ਲੈਂਦਾ ਹੈ। ਜਿੱਥੋਂ ਤੱਕ ਲੋਕਧਾਰਾ ਦੇ ਅਰਥ ਦਾ ਸਵਾਲ ਹੈ, ਲੋਕਧਾਰਾ ਇੱਕ ਅਜਿਹਾ ਅਨੁਸ਼ਾਸਨ ਹੈ ਜੋ ਅੰਗਰੇਜ਼ੀ ਦੇ ਸ਼ਬਦ ਫੋਕਲੋਰ ਦੇ ਸਮਾਨਾਰਥਕ ਹੈ। ਫੋਕਲੋਰ ਸ਼ਬਦ ਜੋ ਹੈ ਦੋ ਸ਼ਬਦਾਂ ਫੋਕ ਅਤੇ ਲੋਰ ਦੇ ਸੁਮੇਲ ਤੋਂ ਬਣਿਆ ਹੈ। ਫੋਕ ਸ਼ਬਦ ਦੀ ਉਤਪਤੀ ਐਂਗਲੋ ਸੈਕਸ਼ਨ ਸ਼ਬਦ ਫੋਲਕ ਤੋਂ ਹੋਈ ਮੰਨੀ ਜਾਂਦੀ ਹੈ, ਜਿਸ ਨੂੰ ਜਰਮਨ ਭਾਸ਼ਾ ਦੇ ਵਿੱਚ ਵੋਲਕ ਕਹਿੰਦੇ ਹਨ, ਤੇ ਲੋਰ ਸ਼ਬਦ ਦੀ ਉਤਪਤੀ ਜੋ ਹੈ ਇਸੇ ਹੀ ਭਾਸ਼ਾ ਦੇ ਸ਼ਬਦ ਲਾਰ ਤੋਂ ਹੋਈ ਹੈ, ਜਿਸ ਦਾ ਅਰਥ ਹੈ ਗਿਆਨ। ਜੇ ਲੋਕਧਾਰਾ ਦੇ ਉਦਗਮ ਭਾਵ ਲੋਕਧਾਰਾ ਦੇ ਨਿਕਾਸ ਦੀ ਗੱਲ ਕਰੀਏ ਤੇ ਲੋਕਧਾਰਾ ਦਾ ਜਨਮ ਜੋ ਹੈ ਇਹ ਮਨੁੱਖੀ ਸੱਭਿਅਤਾ ਦੇ ਨਾਲ ਹੀ ਹੋਇਆ ਮੰਨਿਆ ਜਾਂਦਾ ਹੈ, ਪਰ ਇਸ ਦਾ ਇੱਕ ਸੁਤੰਤਰ ਵਿਸ਼ੇ ਵਜੋਂ ਜੋ ਅਧਿਐਨ ਹੈ ਇਹ ਬਹੁਤਾ ਪੁਰਾਣਾ ਨਹੀਂ ਹੈ। ਗਿਆਨ ਦੇ ਨਵੇਂ ਖੇਤਰ ਦੇ ਰੂਪ ਵਿੱਚ ਲੋਕਧਾਰਾ ਦਾ ਉਦਗਮ ਭਾਵ ਨਿਕਾਸ ਜਰਮਨ ਭਰਾਵਾਂ ਜੈਕਬ ਅਤੇ ਵਿਲੀਅਮ ਗ੍ਰਿਮ ਦੁਆਰਾ ਮੌਖਿਕ ਬਿਰਤਾਂਤਾਂ, ਮੌਖਿਕ ਬਿਰਤਾਂਤਾਂ ਤੋਂ ਭਾਵ ਹੈ ਜੋ ਸੁਣੀਆਂ ਸੁਣਾਈਆਂ ਗੱਲਾਂ ਬਾਤਾਂ ਜਿਹੜੀਆਂ ਸਨ, ਸੁਣੀਆਂ ਸੁਣਾਈਆਂ ਜੋ ਕਹਾਣੀਆਂ ਸਨ, ਭਾਵੇਂ ਉਹ ਲੋਕ ਗੀਤ ਸਨ ਜਾਂ ਲੋਕਧਾਰਾ ਦਾ ਕੋਈ ਵੀ ਰੂਪ ਜੋ ਸੀ, ਉਸ ਦੇ ਇਕੱਤਰੀਕਰਨ, ਉਸ ਨੂੰ ਇਕੱਤਰ ਕਰਨ ਤੋਂ ਬਾਅਦ ਸੰਕਲਨ ਭਾਵ ਕੰਪਾਈਲ ਕਰਕੇ ਉਹਨਾਂ ਦੇ ਅਧਿਐਨ ਤੋਂ ਬਾਅਦ ਜੋ ਹੈ ਉਸ 'ਤੇ ਆਧਾਰਿਤ ਇੱਕ ਪ੍ਰਭਾਵਸ਼ਾਲੀ ਪੁਸਤਕ ਦੀ ਪ੍ਰਕਾਸ਼ਨਾ ਦੇ ਨਾਲ ਹੋਇਆ। 19ਵੀਂ ਸਦੀ ਦੇ ਵਿੱਚ ਪੱਛਮ ਵਿੱਚ ਲੋਕਧਾਰਾ ਦੇ ਅਧਿਐਨ ਦੇ ਲਈ ਅਨੇਕਾਂ ਅਧਿਐਨ ਪ੍ਰਣਾਲੀਆਂ ਵਿਕਸਿਤ ਹੋਣੀਆਂ ਆਰੰਭ ਹੋਈਆਂ। ਕਿਉਂ? ਕਿਉਂਕਿ ਜੋ ਅੰਗਰੇਜ਼ ਕੌਮ ਸੀ ਉਹ ਆਪਣੇ ਪੁਰਾਤਨ ਵਿਰਸੇ ਦੀ ਸਾਂਭ ਸੰਭਾਲ ਦੇ ਪ੍ਰਤੀ ਬੇਹੱਦ ਸੁਚੇਤ ਸੀ। ਇਸੇ ਕੜੀ ਤਹਿਤ ਫੋਕਲੋਰ ਸ਼ਬਦ ਦੀ ਪਹਿਲੀ ਵਾਰ ਵਰਤੋਂ 1846 ਈਸਵੀ ਦੇ ਵਿੱਚ ਇੱਕ ਅੰਗਰੇਜ਼ੀ ਵਿਦਵਾਨ ਵਿਲੀਅਮ ਜੌਨ ਥਾਮਸ ਨੇ ਕੀਤੀ। ਭਾਵ ਲੋਕਧਾਰਾ ਦੇ ਲਈ ਫੋਕਲੋਰ ਸ਼ਬਦ ਜਿਹੜਾ ਹੈ ਪਹਿਲੀ ਵਾਰ ਕਿਸ ਨੇ ਵਰਤਿਆ? ਵਿਲੀਅਮ ਜੌਨ ਥਾਮਸ ਨੇ। ਤੇ ਫੋਕਲੋਰ ਵਿਸ਼ੇ ਨੂੰ ਮਜ਼ਬੂਤ ਆਧਾਰ ਬਖਸ਼ਣ ਦੇ ਵਿੱਚ ਡਾਕਟਰ ਫਰੇਜ਼ਰ ਦਾ ਵਡਮੁੱਲਾ ਯੋਗਦਾਨ ਹੈ, ਜਿਸ ਨੇ ਆਪਣੇ ਵਿਦਵਤਾ ਭਰੇ ਗ੍ਰੰਥ ਗੋਲਡਨ ਬਾਊ ਨੂੰ 12 ਅੰਕਾਂ ਦੇ ਵਿੱਚ ਲਿਖ ਕੇ ਕੀਤਾ। ਸੰਸਾਰ ਭਰ ਦੇ ਵਿੱਚ ਸਭ ਤੋਂ ਪਹਿਲਾਂ ਫੋਕਲੋਰ ਦੀ ਪਰਿਭਾਸ਼ਾ ਜਾਨ ਆਬਰੇ ਨੇ ਕੀਤੀ। ਭਾਵ ਫੋਕਲੋਰ ਸ਼ਬਦ ਦੀ ਪਹਿਲੀ ਵਾਰ ਵਰਤੋਂ ਜਿਹੜੀ ਹੈ ਉਹ ਤਾਂ ਵਿਲੀਅਮ ਜੌਨ ਥਾਮਸ ਨੇ ਕੀਤੀ ਹੈ, ਪਰ ਫੋਕਲੋਰ ਸ਼ਬਦ ਦੀ ਪਹਿਲੀ ਵਾਰ ਪਰਿਭਾਸ਼ਾ ਜਿਹੜੀ ਸੀ ਇਹ ਜਾਨ ਆਬਰੇ ਨੇ ਕੀਤੀ ਸੀ 1887 ਈਸਵੀ ਦੇ ਵਿੱਚ ਆਪਣੀ ਲਿਖੀ ਪੁਸਤਕ ਰੀਜ਼ਨਸ ਆਫ ਜੈਂਟਿਜ਼ਮ ਅਤੇ ਜੁਡਾਇਜ਼ਮ ਦੇ ਵਿੱਚ। ਸਟੈਂਡਰਡ ਡਿਕਸ਼ਨਰੀ ਆਫ ਫੋਕਲੋਰ ਦੇ ਵਿੱਚ ਫੋਕਲੋਰ ਨੂੰ 21 ਵਿਦਵਾਨਾਂ ਨੇ ਪਰਿਭਾਸ਼ਿਤ ਕੀਤਾ ਹੈ ਤੇ ਫੋਕਲੋਰ ਦੀ ਸਭ ਤੋਂ ਜੋ ਚਰਚਿਤ ਪਰਿਭਾਸ਼ਾ ਹੈ, ਜਿਸ ਦਾ ਵਿਸ਼ਵ ਪੱਧਰ ਤੇ ਜਿਹੜੀ ਚਰਚਾ ਕੀਤੀ ਜਾਂਦੀ ਹੈ, ਉਹ ਹੈ ਆਰਚਰ ਟੇਲਰ ਨਾਂ ਦਾ ਜੋ ਅਮੈਰੀਕਨ ਵਿਦਵਾਨ ਸੀ, ਉਸ ਦੀ ਪੁਸਤਕ ਸਟੱਡੀ ਆਫ ਫੋਕਲੋਰ ਦੇ ਵਿੱਚ। ਸਟੱਡੀ ਆਫ ਫੋਕਲੋਰ ਦੇ ਵਿੱਚ ਜੋ ਆਰਚਰ ਟੇਲਰ ਸੀ, ਉਸ ਨੇ ਜੋ ਪਰਿਭਾਸ਼ਾ ਦਿੱਤੀ ਉਹ ਵਿਸ਼ਵ ਪੱਧਰ ਦੇ ਉੱਤੇ ਬੇਹੱਦ ਮਕਬੂਲ ਹੋਈ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਕਿ ਪੰਜਾਬੀ ਦੇ ਵਿੱਚ ਫੋਕਲੋਰ ਸ਼ਬਦ ਨੂੰ ਸਭ ਤੋਂ ਪਹਿਲਾਂ ਕਿਸ ਨੇ ਵਰਤਿਆ? ਉਹ ਸਨ ਬਾਬਾ ਬੁੱਧ ਸਿੰਘ। ਬਾਬਾ ਬੁੱਧ ਸਿੰਘ ਨੇ ਜੋ ਆਪਣੀ ਪੁਸਤਕ ਲਿਖੀ ਸੀ ਰਾਜਾ ਰਸਾਲੂ, ਉਸ ਪੁਸਤਕ ਦੇ ਵਿੱਚ ਡਾਕਟਰ ਵੰਜਾਰਾ ਬੇਦੀ ਲਿਖਦੇ ਹਨ ਕਿ ਰਾਜਾ ਰਸਾਲੂ ਪੁਸਤਕ ਦੇ ਵਿੱਚ ਬਾਬਾ ਬੁੱਧ ਸਿੰਘ ਨੇ ਫੋਕਲੋਰ ਸ਼ਬਦ ਦੀ ਤਿੰਨ ਵਾਰ ਵਰਤੋਂ ਕੀਤੀ ਹੈ। ਇੱਕ ਵਾਰ ਤਾਂ ਉਹਨਾਂ ਨੇ ਫੋਕਲੋਰ ਨੂੰ ਤਤਸਮ ਰੂਪ ਦੇ ਵਿੱਚ ਹੀ ਵਰਤ ਲਿਆ ਐਜ਼ it is, ਤੇ ਦੂਸਰੀ ਤੇ ਤੀਸਰੀ ਵਾਰ ਉਹਨਾਂ ਨੇ ਫੋਕਲੋਰ ਨੂੰ ਪੰਜਾਬੀ ਦੇ ਵਿੱਚ ਫੋਕਲੋਰ ਦੇ ਲਈ ਕਹਾਣੀ ਸ਼ਬਦ ਵਰਤਿਆ। ਭਾਵ ਫੋਕਲੋਰ ਦੇ ਲਈ ਬਾਬਾ ਬੁੱਧ ਸਿੰਘ ਨੇ ਪੰਜਾਬੀ ਦੇ ਵਿੱਚ ਪਹਿਲੀ ਵਾਰ ਰਾਜਾ ਰਸਾਲੂ ਪੁਸਤਕ ਦੇ ਵਿੱਚ ਇਸ ਦੀ ਵਰਤੋਂ ਕੀਤੀ ਤੇ ਇਸ ਦੇ ਲਈ ਕਹਾਣੀ ਸ਼ਬਦ ਵਰਤਿਆ। ਇਸ ਦੇ ਨਾਲ ਵਿਦਿਆਰਥੀਆਂ ਦੀ ਜਾਣਕਾਰੀ ਦੇ ਲਈ ਇੱਕ ਹੋਰ ਨੁਕਤਾ ਇਹ ਹੈ ਕਿ ਜੋ ਡਾਕਟਰ ਕਰਨੈਲ ਸਿੰਘ ਥਿੰਦ ਸਨ, ਉਹਨਾਂ ਨੇ ਫੋਕਲੋਰ ਦੇ ਲਈ ਲੋਕ ਯਾਨ ਸ਼ਬਦ ਦੀ ਵਰਤੋਂ ਕੀਤੀ ਸੀ। ਯਾਨ, ਲੋਕ ਯਾਨ, ਯਾਨ ਜਿਵੇਂ ਕੋਈ ਵਾਹਨ ਹੁੰਦਾ ਹੈ, ਜਿਵੇਂ ਸਾਧਨ ਹੁੰਦਾ ਹੈ, ਜਿਵੇਂ ਚੰਦਰਯਾਨ ਹੈ। ਭਾਵ ਜਿਸ ਤਰ੍ਹਾਂ ਵਾਹਨ ਤੇ ਚੜ੍ਹ ਕੇ ਯਾਤਰਾ ਕੀਤੀ ਜਾ ਸਕਦੀ ਹੈ, ਠੀਕ ਇਸੇ ਤਰ੍ਹਾਂ ਲੋਕ ਯਾਨ ਤੇ ਸਵਾਰ ਹੋ ਕੇ ਜੋ ਸ਼ਖਸ ਹੈ ਉਹ ਆਪਣੇ ਪੁਰਾਤਨ ਵਿਰਸੇ ਤੋਂ ਜਾਣੂ ਹੋ ਸਕਦਾ ਹੈ। ਤੇ ਜੋ ਡਾਕਟਰ ਹਰਭਜਨ ਸਿੰਘ ਸਨ, ਬਹੁਤ ਹੀ ਆਲੋਚਕ ਹਨ, ਪ੍ਰਸਿੱਧ ਆਲੋਚਕ ਪੰਜਾਬੀ ਦੇ, ਉਹਨਾਂ ਨੇ ਲੋਕ ਜਾਂ ਧਾਰਾ ਦੇ ਲਈ ਲੋਕ ਵੇਦ ਸ਼ਬਦ ਦੀ ਵਰਤੋਂ ਕੀਤੀ। ਇਸੇ ਤਰ੍ਹਾਂ ਪ੍ਰਿੰਸੀਪਲ ਤੇਜਾ ਸਿੰਘ ਨੇ ਲੋਕ ਪਰੰਪਰਾ ਸ਼ਬਦ ਵਰਤਿਆ ਲੋਕ ਧਾਰਾ ਦੇ ਲਈ। ਤੇ ਪਾਕਿਸਤਾਨ ਦੇ ਵਿੱਚ ਜਦੋਂ ਲੋਕ ਧਾਰਾ ਦੀ ਚਰਚਾ ਹੁੰਦੀ ਹੈ ਤੇ ਪਾਕਿਸਤਾਨੀ ਵਿਦਵਾਨਾਂ ਦੁਆਰਾ ਲੋਕ ਧਾਰਾ ਦੇ ਲਈ ਲੋਕ ਵਿਰਸਾ ਸ਼ਬਦ ਵਰਤਿਆ ਜਾਂਦਾ ਹੈ। ਸੋ ਵੱਖ-ਵੱਖ ਵਿਦਵਾਨਾਂ ਨੇ ਪੰਜਾਬੀ ਦੇ ਵਿੱਚ ਲੋਕ ਧਾਰਾ ਦੇ ਲਈ ਵੱਖ-ਵੱਖ ਸ਼ਬਦਾਂ ਦੀ ਵਰਤੋਂ ਕੀਤੀ।
ਜਿੱਥੋਂ ਤੱਕ ਲੋਕਧਾਰਾ ਦੀ ਪਰਿਭਾਸ਼ਾ ਦਾ ਸਵਾਲ ਹੈ, ਲੋਕਧਾਰਾ ਦੀ ਪਰਿਭਾਸ਼ਾ ਨੂੰ ਵੀ ਨਿਸ਼ਚਿਤ ਨਹੀਂ ਕੀਤਾ ਜਾ ਸਕਦਾ, ਪਰ ਫਿਰ ਵੀ ਅਸੀਂ ਦੋ ਪਰਿਭਾਸ਼ਾਵਾਂ ਦਾ ਇੱਥੇ ਜ਼ਿਕਰ ਕੀਤਾ ਹੈ। ਹਾਲਾਂਕਿ ਬਹੁਤ ਸਾਰੇ ਵਿਦਵਾਨਾਂ ਨੇ ਇਸ ਦੀਆਂ ਪਰਿਭਾਸ਼ਾਵਾਂ ਦਿੱਤੀਆਂ ਹਨ। ਇਨਸਾਈਕਲੋਪੀਡੀਆ ਬ੍ਰਿਟੇਨ ਦੇ ਅਨੁਸਾਰ ਫੋਕਲੋਰ ਆਮ ਲੋਕਾਂ ਦੇ ਉਹ ਪਰੰਪਰਾਗਤ ਵਿਸ਼ਵਾਸਾਂ, ਵਹਿਮਾਂ ਭਰਮਾਂ, ਸ਼ਿਸ਼ਟਾਚਾਰਾਂ, ਰਸਮਾਂ, ਰੀਤਾਂ ਤੇ ਕਰਮ ਕਾਂਡਾਂ ਦਾ ਸੋਮਾ ਹੈ ਜਿਹੜੇ ਆਦਿ ਕਾਲ ਤੋਂ ਚਲੇ ਆ ਰਹੇ ਹਨ। ਡਾਕਟਰ ਭੁਪਿੰਦਰ ਸਿੰਘ ਖਹਿਰਾ ਅਨੁਸਾਰ ਸਮੇਂ, ਸਥਾਨ ਤੇ ਪਰਿਸਥਿਤੀਆਂ ਦੇ ਪ੍ਰਸੰਗ ਵਿੱਚ ਲੋਕ ਸਮੂਹ ਦੀ ਸੱਭਿਆਚਾਰਕ ਸੋਚਣੀ ਦਾ ਵਿਅਕਤ ਰੂਪ ਹੀ ਲੋਕਧਾਰਾ ਹੈ। ਇਸ ਲਈ ਵਰਤੀ ਗਈ ਸਮੱਗਰੀ ਅਤੇ ਕਿਸਮ ਲੋਕਧਾਰਾ ਦੇ ਵੱਖ-ਵੱਖ ਰੂਪ ਨਿਰਧਾਰਤ ਕਰਦੀ ਹੈ। ਜਿਵੇਂ ਉਚਾਰ ਤੇ ਸੰਗੀਤ ਦੇ ਸੁਮੇਲ ਤੋਂ ਲੋਕ ਗੀਤ ਹੋਂਦ ਦੇ ਵਿੱਚ ਆਉਂਦਾ ਹੈ, ਉਚਾਰ ਤੇ ਬਿਰਤਾਂਤ ਦੇ ਸੁਮੇਲ ਤੋਂ ਕਥਾ ਹੋਂਦ ਦੇ ਵਿੱਚ ਆਉਂਦੀ ਹੈ, ਕਥ ਤੇ ਕਾਰਜ ਤੋਂ ਰੀਤਾਂ ਹੋਂਦ ਦੇ ਵਿੱਚ ਆਉਂਦੀਆਂ ਹਨ, ਸੱਭਿਆਚਾਰਕ ਸਥਾਪਨਾਵਾਂ ਤੋਂ ਲੋਕ ਵਿਸ਼ਵਾਸ ਹੋਂਦ ਦੇ ਵਿੱਚ ਆਉਂਦੇ ਹਨ ਤੇ ਭਾਸ਼ਾ ਦੀ ਵਰਤੋਂ ਲੋਕ ਸਾਹਿਤ ਨੂੰ ਜਿਹੜੀ ਹੈ ਉਹ ਜਨਮ ਦਿੰਦੀ ਹੈ ਅਤੇ ਧਾਗੇ ਦੀ ਵਰਤੋਂ ਦੇ ਨਾਲ ਕਸੀਦਾਖਾਰੀ ਦਾ ਜਨਮ ਹੁੰਦਾ ਹੈ। ਇਸ ਤੋਂ ਇਲਾਵਾ ਲੋਕਧਾਰਾ ਦੇ ਲਈ ਮੁਲਕ ਰਾਜ ਆਨੰਦ, ਕਰਨੈਲ ਸਿੰਘ ਥਿੰਦ ਜਾਂ ਇੱਕ ਐਲਨ ਡੰਡੀਜ਼ ਨਾਮ ਦੇ ਵਿਦਵਾਨ ਹੋਏ ਹਨ, ਪੱਛਮੀ ਵਿਦਵਾਨ, ਉਹਨਾਂ ਨੇ ਵੀ ਲੋਕ ਧਾਰਾ ਦੇ ਉੱਤੇ ਬਹੁਤ ਨਿਵੇਕਲੇ ਕਿਸਮ ਦਾ ਉੱਚ ਪਾਏ ਦਾ ਕੰਮ ਕੀਤਾ ਹੈ। ਜਿੱਥੋਂ ਤੱਕ ਲੋਕਧਾਰਾ ਦੇ ਪ੍ਰਮੁੱਖ ਤੱਤ ਜਿਹੜੇ ਹਨ, ਕਿਹੜੇ-ਕਿਹੜੇ ਹਨ? ਲੋਕਧਾਰਾ ਮੁੱਖ ਤੌਰ ਉੱਤੇ ਲੋਕ ਸਮੂਹਾਂ ਦੀ ਮਨੋਸਥਿਤੀ ਦੇ ਉੱਤੇ ਨਿਰਭਰ ਹੁੰਦੀ ਹੈ ਤੇ ਇਹ ਲੋਕ ਸਮੂਹ ਦੀ ਹੁਨਰ ਜਾਂ ਯੋਗਤਾ ਦਾ ਸਹੀ ਪ੍ਰਤੀਬਿੰਬ ਹੁੰਦੀ ਹੈ। ਇਸ ਵਿੱਚੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਣ ਦਾ ਸੰਕਲਪ ਪ੍ਰਗਟ ਹੁੰਦਾ ਹੈ। ਭਾਵ ਲੋਕ ਪਰੰਪਰਾ, ਲੋਕਧਾਰਾ ਜਿਹੜੀ ਹੈ ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਚੱਲਦੀ ਹੈ ਤੇ ਇਸ ਨੂੰ ਲੋਕ ਪ੍ਰਵਾਨਗੀ ਪ੍ਰਾਪਤ ਹੁੰਦੀ ਹੈ ਤੇ ਇਸ ਦੀ ਸਿਰਜਣਾ ਲੋਕ ਸਮੂਹਾਂ ਦੁਆਰਾ ਕੀਤੀ ਗਈ ਹੁੰਦੀ ਹੈ। ਇਸ ਦੇ ਤੱਤ ਕਿਸੇ ਵਿਸ਼ੇਸ਼ ਪ੍ਰਬੰਧ ਦੇ ਵਿੱਚ ਗੁੰਦੇ ਹੋਏ ਹੁੰਦੇ ਹਨ, ਜਿਨ੍ਹਾਂ ਵਿੱਚੋਂ ਕੁਝ ਦਾ ਵਰਣਨ ਅਸੀਂ ਇੱਥੇ ਕਰਾਂਗੇ। ਸਭ ਤੋਂ ਪਹਿਲਾਂ ਆ ਜਾਂਦਾ ਹੈ ਮੌਖਿਕਤਾ। ਜਿਸ ਸੱਭਿਆਚਾਰ ਵਿੱਚ ਭਾਸ਼ਾ ਦਾ ਕੋਈ ਲਿਖਤੀ ਰੂਪ ਨਹੀਂ ਹੁੰਦਾ, ਉਸ ਵਿੱਚ ਲਗਭਗ ਸਾਰਾ ਸੰਚਾਰ ਮੌਖਿਕ ਰੂਪ ਵਿੱਚ ਹੀ ਕੀਤਾ ਜਾਂਦਾ ਹੈ। ਅਜਿਹੇ ਸੱਭਿਆਚਾਰ ਵਿੱਚ ਭਾਸ਼ਾ ਸੰਚਾਰ ਦੀਆਂ ਵਿਧੀਆਂ ਜਾਂ ਨੇਮਾਂ ਆਦਿ ਦਾ ਪੁਸ਼ਤ ਦਰ ਪੁਸ਼ਤ ਮੌਖਿਕ ਰੂਪ ਵਿੱਚ ਹੀ ਅੱਗੇ ਤੁਰਨਾ ਕੁਦਰਤੀ ਹੁੰਦਾ ਹੈ। ਲੋਕਧਾਰਾ ਦੀ ਸਮੱਗਰੀ ਮੁੱਖ ਤੌਰ 'ਤੇ ਲੋਕਾਂ ਦੇ ਬੋਲ ਅਤੇ ਉਹਨਾਂ ਦੁਆਰਾ ਕੀਤੇ ਕਾਰਜਾਂ ਤੋਂ ਇਕੱਠੀ ਕੀਤੀ ਜਾਂਦੀ ਹੈ। ਭਾਵ ਜੋ ਲੋਕਧਾਰਾ ਦੀ ਸਮੱਗਰੀ ਹੈ ਉਹ ਮੁੱਖ ਰੂਪ ਦੇ ਵਿੱਚ ਸੁਣੀ ਸੁਣਾਈ ਲੋਕਾਂ ਦੇ ਜੋ ਮੂੰਹ ਜ਼ਬਾਨੀ ਯਾਦ ਸੀ, ਉਸ ਨੂੰ ਸੁਣ ਕੇ ਉਸ ਨੂੰ ਇਕੱਠਾ ਕੀਤਾ ਗਿਆ ਤੇ ਉਸ ਨੂੰ ਹੀ ਲੋਕਧਾਰਾ ਦੇ ਵਿੱਚ ਸ਼ਾਮਿਲ ਕੀਤਾ ਗਿਆ। ਸੋ ਮੌਖਿਕਤਾ, ਕਿਉਂਕਿ ਜਦੋਂ ਲਿਖਿਤ ਸਾਹਿਤ ਨਹੀਂ ਸੀ ਉਦੋਂ ਲੋਕ ਜਿਹੜੇ ਸਨ, ਜੋ ਰਚਨਾਵਾਂ ਹੁੰਦੀਆਂ ਸਨ, ਜੋ ਵੀ ਜੋ ਰੀਤਾਂ ਹੁੰਦੀਆਂ ਸਨ, ਰਸਮ ਰਿਵਾਜ ਹੁੰਦੇ ਸਨ, ਉਹ ਮੌਖਿਕ ਰੂਪ ਦੇ ਵਿੱਚ ਹੀ ਅੱਗੇ ਤੋਂ ਅੱਗੇ ਤੁਰਦੇ ਜਾਂਦੇ ਸਨ।
ਅਗਲਾ ਤੱਤ ਆ ਜਾਂਦਾ ਹੈ ਇਸ ਦਾ ਪਰੰਪਰਾ। ਕਿ ਪਰੰਪਰਾ ਲੋਕਧਾਰਾ ਦਾ ਮਹੱਤਵਪੂਰਨ ਤੱਤ ਹੈ। ਪਰੰਪਰਾ ਨਾਲ ਮੇਲ ਤੋਂ ਬਿਨਾਂ ਲੋਕਧਾਰਾ ਜੀਵੰਤ ਨਹੀਂ ਰਹਿ ਸਕਦੀ, ਕਿਉਂਕਿ ਲੋਕਧਾਰਾ ਹੈ ਹੀ ਪਰੰਪਰਾ। ਪਰੰਪਰਾ ਵਿੱਚ ਉਹੀ ਪੱਖ ਆਉਂਦੇ ਹਨ ਜੋ ਪੁਸ਼ਤ ਦਰ ਪੁਸ਼ਤ ਅੱਗੇ ਤੁਰਦੇ ਹਨ। ਡਾਕਟਰ ਵਣਜਾਰਾ ਬੇਦੀ ਅਨੁਸਾਰ ਲੋਕ ਸੰਸਕ੍ਰਿਤੀ ਦੀ ਯਾਤਰਾ ਸਦਾ ਪਰੰਪਰਾ ਮੁਖੀ ਰਹੀ ਹੈ ਤੇ ਲੋਕਧਾਰਾ ਵਿੱਚ ਲੋਕ ਜੀਵਨ ਦੀਆਂ ਪਰੰਪਰਾਵਾਂ ਨੂੰ ਹੀ ਵੇਖਿਆ ਜਾਂਦਾ ਹੈ। ਸੋ ਨੈਚੁਰਲ ਹੈ, ਕੁਦਰਤੀ ਗੱਲ ਹੈ ਕਿ ਜੋ ਪੁਰਾਤਨ ਕਾਲ ਤੋਂ ਤੁਰੀਆਂ ਆ ਰਹੀਆਂ ਪਰੰਪਰਾਵਾਂ ਹਨ, ਉਹੀ ਲੋਕਧਾਰਾ ਦੇ ਤੱਤ ਹਨ। ਲੋਕ ਮਾਨਸ ਲੋਕਧਾਰਾ ਦਾ ਤੀਜਾ ਵਿਸ਼ੇਸ਼ ਤੱਤ ਹੈ, ਜੋ ਸਮਾਜ ਦੇ ਵਿਅਕਤੀਆਂ ਨੂੰ ਪਰੰਪਰਾ ਵਾਂਗ ਪੁਸ਼ਤ ਦਰ ਪੁਸ਼ਤ ਪ੍ਰਾਪਤ ਹੁੰਦਾ ਹੈ। ਭਾਵ ਲੋਕ ਮਾਨਸ, ਲੋਕਾਂ ਦੇ ਚਿੱਤ ਹਿਰਦੇ ਦੇ ਵਿੱਚ ਜੋ ਗੱਲਾਂ ਉਕਰੀਆਂ ਪਈਆਂ ਹਨ, ਉਹ ਜਿਹੜੀਆਂ ਹਨ ਅੱਗੇ ਤੋਂ ਅੱਗੇ ਪਰੰਪਰਾ ਦਰ ਪੀੜ੍ਹੀ ਦਰ ਪੀੜ੍ਹੀ ਅੱਗੇ ਤੁਰਦੀਆਂ ਹਨ। ਵਣਜਾਰਾ ਬੇਦੀ ਅਨੁਸਾਰ ਲੋਕ ਸੰਸਕ੍ਰਿਤੀ ਦੀ ਹਰ ਮਾਨਸਿਕ ਤੇ ਭੌਤਿਕ ਪ੍ਰਕਿਰਿਆ ਦੇ ਵੇਗ ਦਾ ਮੂਲ ਸਰੋਤ ਸਮੂਹਿਕ ਚਿੱਤ ਹੁੰਦਾ ਹੈ ਤੇ ਇਸ ਸਮੂਹਿਕ ਚਿੱਤ ਨੂੰ ਲੋਕ ਮਨ ਕਿਹਾ ਜਾਂਦਾ ਹੈ। ਭਾਵ ਲੋਕ ਗੀਤ ਹਨ, ਲੋਕ ਕਹਾਣੀਆਂ ਹਨ, ਲੋਕ ਕਿੱਸੇ ਹਨ, ਬਾਤਾਂ ਹਨ, ਇਹ ਸਾਰੀਆਂ ਜਿਹੜੀਆਂ ਹਨ ਲੋਕਾਂ ਦੇ ਦਿਲਾਂ ਦੇ ਵਿੱਚ ਯਾਦ ਹਨ, ਉਹ ਲਿਖੀਆਂ ਹੋਈਆਂ ਹਨ, ਦਿਲਾਂ 'ਤੇ ਉਕਰੀਆਂ ਹੋਈਆਂ ਹਨ। ਉਹਨਾਂ ਨੂੰ ਕਿਤਾਬੀ ਰੂਪ ਦੇ ਵਿੱਚ ਜਾਂ ਲਿਖਤੀ ਰੂਪ ਦੇ ਵਿੱਚ ਸੰਭਾਲਣ ਦੀ ਲੋੜ ਨਹੀਂ ਸੀ ਜਾਂ ਉਸ ਵੇਲੇ ਰਿਵਾਜ ਨਹੀਂ ਸੀ। ਸੋ ਲੋਕ ਮਾਨਸ ਦੇ ਤੋਂ ਹੀ ਇਹ ਅੱਗੇ ਦੀ ਅੱਗੇ ਤੁਰਦੀਆਂ ਰਹੀਆਂ ਤੇ ਲੋਕ ਮਨ ਦਾ ਪਹਿਲਾ ਮੁੱਖ ਲੱਛਣ ਇਸ ਦਾ ਤਰਕ ਰਹਿਤ ਹੋਣਾ ਹੈ, ਕਿਉਂਕਿ ਲੋਕ ਮਨ ਜਿਹੜਾ ਸੀ, ਜੋ ਵੀ ਉਹ ਸਮੱਗਰੀ ਸੀ, ਉਸ ਨੂੰ ਬਿਨਾਂ ਤਰਕ ਦੇ ਸਵੀਕਾਰ ਕਰਦਾ ਸੀ। ਉਹ ਉਹਨਾਂ ਨੂੰ ਯਾਦ ਹੋ ਜਾਂਦੀਆਂ ਸਨ ਤੇ ਉਹਨਾਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਸ਼ੰਕਾ ਨਹੀਂ ਸੀ ਹੁੰਦਾ। ਇਸ ਤੋਂ ਅੱਗੇ ਆ ਜਾਂਦਾ ਹੈ ਲੋਕ ਪ੍ਰਵਾਨਗੀ। ਲੋਕਧਾਰਾ ਦੇ ਲਈ ਲੋਕ ਪ੍ਰਵਾਨਗੀ ਜਿਹੜੀ ਸੀ, ਇਹ ਵੀ ਇੱਕ ਮਹੱਤਵਪੂਰਨ ਤੱਤ ਹੈ। ਲੋਕਧਾਰਾ ਯਤਨਾਂ ਦੁਆਰਾ ਘੜੀ ਨਹੀਂ ਜਾਂਦੀ, ਇਸ ਦੀ ਉਪਜ ਸਹਿਜ ਸੁਭਾਅ ਹੁੰਦੀ ਹੈ। ਕਿਸੇ ਵੀ ਪ੍ਰਕਾਰ ਦੇ ਲੋਕ ਸਾਹਿਤ ਦੀ ਰਚਨਾ ਕੇਵਲ ਇੱਕ ਵਿਅਕਤੀ ਹੀ ਕਰਦਾ ਹੈ। ਜ਼ਰੂਰੀ ਨਹੀਂ ਕਿ ਸਮੂਹ ਦੀ ਸਿਰਜਣਾ ਹੁੰਦੀ ਹੈ, ਭਾਵ ਇੱਕ ਕੋਈ ਵਿਅਕਤੀ ਉਸ ਦੀ ਸਿਰਜਣਾ ਕਰਦਾ ਹੈ ਤੇ ਉਹ ਸਮੂਹ ਦੇ ਦਿਲ ਨੂੰ ਟੁੰਬਦੀ ਹੈ, ਸਮੂਹ ਦੇ ਦਿਲ ਦੀ ਗੱਲ ਹੁੰਦੀ ਹੈ, ਦਿਲ ਦੀ ਬਾਤ ਪਾਉਣ ਸਦਕਾ ਸਮੂਹ ਉਸ ਨੂੰ ਪ੍ਰਵਾਨ ਕਰ ਲੈਂਦਾ ਹੈ ਤੇ ਪਿੱਛੋਂ ਜਿਹੜਾ ਹੈ ਜੇਕਰ ਉਸ ਦੇ ਵਿੱਚ ਕੋਈ ਬਦਲਾਅ ਵੀ ਕੀਤਾ ਜਾਂਦਾ ਹੈ ਤੇ ਉਸ ਨੂੰ ਵੀ ਸਾਰਾ ਸਮਾਜ ਸਵੀਕਾਰ ਕਰਦਾ ਹੈ ਤੇ ਉਸ ਨੂੰ ਪ੍ਰਵਾਨਗੀ ਦੇ ਕੇ ਅੱਗੇ ਤੋਰਦਾ ਹੈ। ਜਦੋਂ ਤੱਕ ਲੋਕ ਸਮੂਹ ਪ੍ਰਵਾਨਗੀ ਦੇ ਕੇ ਉਸ ਨੂੰ ਅੱਗੇ ਨਹੀਂ ਤੋਰਦਾ, ਉਹ ਪੁਸ਼ਤ ਦਰ ਪੁਸ਼ਤ ਅੱਗੇ ਜਾਣ ਵਾਲੀ ਚੀਜ਼ ਨਹੀਂ ਬਣੇਗੀ ਤੇ ਨਾ ਹੀ ਉਸ ਦੇ ਵਿੱਚ ਪਰੰਪਰਾ ਦੇ ਅੰਸ਼ ਸ਼ਾਮਿਲ ਹੋ ਸਕਣਗੇ, ਕਿਉਂਕਿ ਲੋਕ ਸਮੂਹ ਉਸੇ ਚੀਜ਼ ਨੂੰ ਹੀ ਸਵੀਕਾਰ ਕਰੇਗਾ ਜਿਹੜੀ ਲੋਕ ਮਨ ਦੇ ਨੇੜੇ ਹੋਵੇਗੀ। ਸੋ ਸਪਸ਼ਟ ਹੈ ਕਿ ਲੋਕਧਾਰਾ ਦੇ ਬਹੁਤੇ ਤੱਤ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਜਿਹੜਾ ਹੈ ਮੌਖਿਕ ਰੂਪ ਦੇ ਵਿੱਚ ਚੱਲਦੇ ਹਨ। ਤਾਂ ਹੀ ਚੱਲਦੇ ਹਨ ਕਿਉਂਕਿ ਲੋਕ ਮਨ ਉਹਨਾਂ ਨੂੰ ਪ੍ਰਵਾਨ ਕਰਦਾ ਹੈ। ਫਿਰ ਆ ਜਾਂਦਾ ਹੈ ਲੋਕ ਸੰਸਕ੍ਰਿਤੀ। ਲੋਕ ਸੰਸਕ੍ਰਿਤੀ ਵੀ ਲੋਕਧਾਰਾ ਦਾ ਮਹੱਤਵਪੂਰਨ ਤੱਤ ਹੈ, ਜਿਸ ਵਿੱਚ ਸੱਭਿਆਚਾਰ ਨਾਲ ਸੰਬੰਧਿਤ ਪੱਖ ਮੌਜੂਦ ਹੁੰਦੇ ਹਨ। ਲੋਕ ਸੰਸਕ੍ਰਿਤੀ ਲੋਕਾਂ ਦੀ ਆਤਮਾ ਹੈ। ਇਸੇ ਦੁਆਰਾ ਲੋਕ ਜੀਵਨ ਦੇ ਉਹਨਾਂ ਸਾਰੇ ਸੰਸਕਾਰਾਂ ਦਾ ਬੋਧ ਹੁੰਦਾ ਹੈ ਜਾਂ ਗਿਆਨ ਹੁੰਦਾ ਹੈ, ਜਿਨ੍ਹਾਂ ਰਾਹੀਂ ਲੋਕ ਆਪਣੇ ਸਮੂਹਿਕ ਤੇ ਸਮਾਜਿਕ ਜੀਵਨ ਢੰਗ ਦਾ ਨਿਰਣਾ ਕਰਦੇ ਹਨ, ਤੇ ਲੋਕ ਸੰਸਕ੍ਰਿਤੀ ਦੀ ਉਪਜ ਵੀ ਜੋ ਹੈ ਇਹ ਸਹਿਜ ਸੁਭਾਅ ਹੀ ਹੁੰਦੀ ਹੈ। ਇਸ ਤੋਂ ਬਾਅਦ ਆ ਜਾਂਦਾ ਹੈ ਲੋਕਧਾਰਾ ਦੇ ਲੱਛਣ। ਲੋਕਧਾਰਾ ਦੀਆਂ ਵੱਖ-ਵੱਖ ਪਰਿਭਾਸ਼ਾਵਾਂ ਦੀ ਤਰ੍ਹਾਂ ਲੋਕਧਾਰਾ ਦੇ ਲੱਛਣ ਜਿਹੜੇ ਨੇ, ਇਹਨਾਂ ਨੂੰ ਵੀ ਨਿਰਧਾਰਿਤ ਕਰਨਾ ਕੋਈ ਸੌਖਾ ਨਹੀਂ ਹੈ, ਪਰ ਫਿਰ ਵੀ ਕੁਝ ਮੁੱਖ ਲੱਛਣ ਅਸੀਂ ਲਏ ਹਨ ਜਿਨ੍ਹਾਂ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲਾਂ ਹੈ ਪਰੰਪਰਾ। ਪਰੰਪਰਾ ਭਾਵੇਂ ਲੋਕਧਾਰਾ ਨਹੀਂ ਹੁੰਦੀ, ਪਰ ਇਸ ਦੇ ਮੇਲ ਤੋਂ ਬਿਨਾਂ ਲੋਕਧਾਰਾ ਜੀਵੰਤ ਨਹੀਂ ਰਹਿ ਸਕਦੀ। ਪਰੰਪਰਾ ਦੇ ਵਿੱਚ ਉਹ ਤੱਤ ਸ਼ਾਮਿਲ ਹੁੰਦੇ ਹਨ ਜਿਹੜੇ ਇੱਕ ਸਮੂਹ ਲੰਮੇ ਸਮੇਂ ਤੋਂ ਆਪਣੇ ਜੀਵਨ ਦੇ ਵਿੱਚ ਗ੍ਰਹਿਣ ਕਰਦਾ ਆਇਆ ਹੈ। ਲੋਕਧਾਰਾ ਨੂੰ ਪਰੰਪਰਾ ਦੀ ਸਾਇੰਸ ਸਵੀਕਾਰ ਕੀਤਾ ਜਾਂਦਾ ਹੈ, ਭਾਵ ਲੋਕਧਾਰਾ ਵਿੱਚ ਲੋਕ ਜੀਵਨ ਦੀਆਂ ਪਰੰਪਰਾਵਾਂ ਨੂੰ ਹੀ ਵੇਖਿਆ ਜਾ ਸਕਦਾ ਹੈ। ਭਾਵ ਪਰੰਪਰਾ ਜੋ ਹੈ ਲੋਕਧਾਰਾ ਦੇ ਤੱਤ ਦੇ ਵਿੱਚ ਵੀ ਸ਼ਾਮਿਲ ਹੈ ਤੇ ਇਸ ਦੇ ਲੱਛਣਾਂ ਦੇ ਵਿੱਚ ਵੀ ਇਸ ਦਾ ਵਡਮੁੱਲਾ ਰੋਲ ਹੈ। ਲੋਕਧਾਰਾ ਦੇ ਤੱਤਾਂ ਵਾਂਗ ਲੋਕਧਾਰਾ ਦੇ ਲੱਛਣਾਂ ਦੇ ਵਿੱਚ ਵੀ ਪ੍ਰਵਾਨਗੀ ਜਿਹੜੀ ਹੈ ਇੱਕ ਅਹਿਮ ਨੁਕਤਾ ਹੈ। ਲੋਕਧਾਰਾ ਆਪਣੇ ਸੰਗਠਿਤ ਰੂਪ ਵਿੱਚ ਉਦੋਂ ਹੀ ਪ੍ਰਵਾਨ ਹੁੰਦੀ ਹੈ ਜਦੋਂ ਉਸ ਨੂੰ ਲੋਕ ਸਮੂਹ ਦੀ ਪ੍ਰਵਾਨਗੀ ਹਾਸਲ ਹੁੰਦੀ ਹੈ, ਤੇ ਸਮੇਂ ਦੇ ਨਾਲ ਲੋਕਧਾਰਾ ਦੇ ਵਿੱਚ ਬਹੁਤ ਕੁਝ ਸ਼ਾਮਿਲ ਹੁੰਦਾ ਰਹਿੰਦਾ ਹੈ ਤੇ ਪੁਰਾਣਾ ਜਿਹੜਾ ਹੈ ਉਹ ਨਿਖੜਦਾ ਵੀ ਰਹਿੰਦਾ ਹੈ। ਇਹ ਸਭ ਕੁਝ ਉਦੋਂ ਹੀ ਸੰਭਵ ਹੁੰਦਾ ਹੈ ਜਦੋਂ ਲੋਕ ਸਮੂਹ ਦੀ ਉਸ ਨੂੰ ਪ੍ਰਵਾਨਗੀ ਮਿਲਦੀ ਹੈ। ਭਾਵ ਨਵਾਂ ਸ਼ਾਮਿਲ ਕਰਨ ਦੇ ਵਿੱਚ ਵੀ ਲੋਕ ਪ੍ਰਵਾਨਗੀ ਦੀ ਲੋੜ ਹੈ ਤੇ ਪੁਰਾਣਾ ਜਿਹੜਾ ਹੈ ਉਸ ਨੂੰ ਜੇਕਰ ਉਸ ਦੇ ਵਿੱਚੋਂ ਨਿਖੇੜਨਾ ਹੈ ਤਦ ਵੀ ਉਸ ਦੇ ਵਿੱਚ ਲੋਕ ਸਮੂਹ ਦੀ ਪ੍ਰਵਾਨਗੀ ਜਿਹੜੀ ਹੈ ਉਸ ਦਾ ਸਵੀਕਾਰ ਕਰਨਾ ਉਸ ਨੂੰ ਬੇਹੱਦ ਜ਼ਰੂਰੀ ਹੈ। ਫਿਰ ਆ ਜਾਂਦਾ ਹੈ ਮਨੋਸਥਿਤੀ। ਲੋਕਧਾਰਾ ਦਾ ਧਰਾਤਲ ਲੋਕ ਸਮੂਹ ਦੀ ਮਨੋਸਥਿਤੀ ਹੈ। ਮਨੋਸਥਿਤੀ ਲੋਕਾਂ ਦੀ ਜੀਵਨ ਜੁਗਤ ਤੇ ਜੀਵਨ ਸਥਿਤੀ ਤੇ ਨਿਰਭਰ ਕਰਦੀ ਹੈ। ਭਾਵ ਜਿਵੇਂ ਜਿਵੇਂ ਜੀਵਨ ਦੇ ਵਿੱਚ ਬਦਲਾਵ ਆਉਂਦਾ ਹੈ, ਜੀਵਨ ਦੀ ਸਥਿਤੀ ਬਦਲਦੀ ਹੈ, ਪੈਦਾਵਾਰ ਦੇ ਸਾਧਨ ਬਦਲਦੇ ਹਨ, ਰਿਸ਼ਤਿਆਂ ਦੇ ਵਿੱਚ ਵੀ ਬਦਲਾਵ ਆਉਂਦਾ ਹੈ, ਸੰਦਾਂ ਤੇ ਸਮੱਗਰੀ ਵਿੱਚ ਵੀ ਬਦਲਾਵ ਆਉਂਦਾ ਜਾਂਦਾ ਹੈ। ਭਾਵ ਜੀਵਨ ਸਥਿਤੀ ਦੇ ਵਿੱਚ ਜੋ ਬਦਲਾਵ ਆਉਂਦਾ ਹੈ, ਇਸ ਬਦਲਾਵ ਨੂੰ ਲੋਕਧਾਰਾ ਜਿਹੜੀ ਹੈ, ਇਸ ਪਰਿਵਰਤਨ ਨੂੰ ਲੋਕਧਾਰਾ ਦੇ ਸਾਰੇ ਰੂਪ ਸਵੀਕਾਰ ਕਰਦੇ ਹਨ। ਕਿਉਂ? ਕਿਉਂਕਿ ਉਸ ਵੇਲੇ ਦੀ ਉਹ ਮਨੋਸਥਿਤੀ ਹੁੰਦੀ ਹੈ, ਉਸ ਦੇ ਨੂੰ ਸਵੀਕਾਰ ਕਰਨਾ ਉਸ ਦੀ ਅਹਿਮ ਲੋੜ ਹੁੰਦੀ ਹੈ। ਫਿਰ ਆ ਜਾਂਦਾ ਹੈ ਪਰਿਵਰਤਨ। ਬਦਲਾਵ ਜਾਂ ਤਾਂ ਸਮਾਜ ਦਾ ਨਿਯਮ ਹੈ, ਕੁਦਰਤ ਦਾ ਨਿਯਮ ਹੈ ਅਸਲ ਦੇ ਵਿੱਚ ਪਰਿਵਰਤਨ, ਤੇ ਇਸ ਤਰ੍ਹਾਂ ਲੋਕਾਂ ਦੀ ਮਾਨਸਿਕਤਾ ਦੇ ਵਿੱਚ ਵੀ ਪਰਿਵਰਤਨ ਆਉਣਾ ਕੁਦਰਤੀ ਹੈ ਤੇ ਪਰਿਵਰਤਨ ਸਹਿਜ ਸੁਭਾਅ ਹੀ ਵਾਪਰਦਾ ਹੈ। ਲੋਕਧਾਰਾ ਦੇ ਵਿੱਚ ਨਵੇਂ ਤੱਤ ਸ਼ਾਮਿਲ ਹੁੰਦੇ ਜਾਂਦੇ ਹਨ ਤੇ ਪੁਰਾਣੇ ਜਿਨ੍ਹਾਂ ਦੀ ਸਾਰਥਕਤਾ ਨਹੀਂ ਰਹਿ ਗਈ ਉਹਨਾਂ ਨੂੰ ਤਿਆਗ ਦਿੱਤਾ ਜਾਂਦਾ ਹੈ। ਜਿਵੇਂ ਕਿਸੇ ਸਮੇਂ ਮੁਗਲ ਕਾਲ ਦੇ ਸਮੇਂ ਦੇ ਜਿਹੜੇ ਲੋਕ ਗੀਤ ਸਨ, ਫਿਰ ਅੰਗਰੇਜ਼ਾਂ ਦੇ ਆਉਣ ਦੇ ਨਾਲ ਅੰਗਰੇਜ਼ਾਂ ਦੇ ਅੱਤਿਆਚਾਰ ਦੇ ਬਾਰੇ ਜਿਹੜੇ ਲੋਕ ਗੀਤ ਲਿਖੇ ਜਾਣ ਲੱਗੇ। ਭਾਵ ਉਦੋਂ ਮੁਗਲ ਜਿਹੜੇ ਸਨ ਉਹ ਜਾ ਚੁੱਕੇ ਸਨ, ਇਸ ਲਈ ਉਹਨਾਂ ਦਾ ਮੁਗਲਾਂ ਦਾ ਜ਼ਿਕਰ ਉਹਦੇ ਵਿੱਚ ਬੰਦ ਹੋ ਗਿਆ ਅਤੇ ਅੰਗਰੇਜ਼ਾਂ ਦਾ ਉਹਦੇ ਵਿੱਚ ਸ਼ਾਮਿਲ ਹੋਣਾ ਸ਼ੁਰੂ ਹੋ ਗਿਆ। ਅਤੇ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਵੇਂ ਜਿਵੇਂ ਜੋ ਧਿਰ ਜਿਹੜੀ ਹੈ ਉਹ ਲੋਕਾਂ ਦੇ ਮਨ ਨੂੰ ਜਿਹੜੀ ਹੈ ਉਹ ਟੁੰਬਦੀ ਹੈ ਜਾਂ ਲੋਕਾਂ ਦੇ ਮਨ ਦੇ ਉੱਤੇ ਜਿਹੜਾ ਹੈ ਕਿਸੇ ਤਰ੍ਹਾਂ ਦਾ ਕੋਈ ਬੰਧਨ ਜਾਂ ਕੋਈ ਬੋਝ ਪਾਉਂਦੀ ਹੈ, ਤਾਂ ਉਹ ਉਹਨਾਂ ਦੀ ਪਰੰਪਰਾਵਾਂ ਦੇ ਵਿੱਚ ਲੋਕ ਗੀਤਾਂ ਦੇ ਰੂਪ ਦੇ ਵਿੱਚ ਆਪ ਮੁਹਾਰੇ ਸ਼ਾਮਿਲ ਹੋਣੇ ਸ਼ੁਰੂ ਹੋ ਜਾਂਦੇ ਹਨ। ਪ੍ਰਤਿਭਾ, ਲੋਕਧਾਰਾ ਦੇ ਵਿੱਚ ਸਮੂਹ ਦੀ ਸੋਚ ਦਾ ਪ੍ਰਗਟਾਵਾ ਮਿਲਦਾ ਹੈ, ਪਰ ਜ਼ਰੂਰੀ ਨਹੀਂ ਕਿ ਸਮੁੱਚਾ ਸਮੂਹ ਜਿਹੜਾ ਹੈ ਉਹ ਪ੍ਰਤਿਭਾਸ਼ੀਲ ਹੋਵੇ। ਪ੍ਰਤਿਭਾਸ਼ੀਲ ਇੱਕ ਵਿਅਕਤੀ ਹੋ ਸਕਦਾ ਹੈ। ਇੱਕ ਪ੍ਰਤਿਭਾਸ਼ੀਲ ਵਿਅਕਤੀ ਦੁਆਰਾ ਕਹੀ ਗਈ ਗੱਲ ਜਿਹੜੀ ਹੈ ਉਹ ਉਸਦੇ ਨਿੱਜ ਤੱਕ ਸੀਮਿਤ ਨਾ ਹੋ ਕੇ ਸਮੂਹ ਦੀ ਪ੍ਰਤੀਨਿਧਤਾ ਕਰ ਰਹੀ ਹੁੰਦੀ ਹੈ, ਇਸ ਲਈ ਉਸ ਨੂੰ ਸਵੀਕਾਰ ਕਰ ਲਿਆ ਜਾਂਦਾ ਹੈ। ਫਿਰ ਆ ਜਾਂਦਾ ਹੈ ਪ੍ਰਬੰਧਕਤਾ। ਲੋਕਧਾਰਾ ਦੇ ਵਿੱਚ ਜੋ ਹੈ, ਲੋਕਧਾਰਾ ਜਿਹੜੀ ਹੈ ਇਹ ਕਿਸੇ ਸਮੁੱਚੇ ਪ੍ਰਬੰਧ ਦੇ ਅਧੀਨ, ਕਿਸੇ ਨਿਯਮ ਦੇ ਅਧੀਨ, ਕਿਸੇ ਅਨੁਸ਼ਾਸਨ ਦੇ ਅਧੀਨ ਚੱਲ ਰਹੀ ਹੁੰਦੀ ਹੈ। ਇਹ ਪ੍ਰਬੰਧ ਹੀ ਲੋਕਧਾਰਾ ਨੂੰ ਇੱਕ ਕਾਰਗਰ ਸੰਚਾਰ ਦਾ ਮਾਧਿਅਮ ਬਣਾਉਂਦਾ ਹੈ ਅਤੇ ਲੋਕਧਾਰਾ ਦੇ ਸਾਰੇ ਤੱਤ ਜਿਹੜੇ ਨੇ ਉਹ ਵਿਉਂਤਬੱਧ ਤਰੀਕੇ ਦੇ ਨਾਲ ਪ੍ਰਗਟ ਹੁੰਦੇ ਹਨ। ਕੋਈ ਵੀ ਤੱਤ ਜਾਂ ਕੋਈ ਵੀ ਲੱਛਣ ਇਹਦੇ ਵਿੱਚ ਅਪ੍ਰਸੰਗਿਕ ਨਹੀਂ ਹੁੰਦਾ, ਮੌਕਾ ਵਿਹਾ ਚੁੱਕਿਆ ਨਹੀਂ ਹੁੰਦਾ, ਵੇਲਾ ਵਿਹਾ ਚੁੱਕਿਆ ਨਹੀਂ ਹੁੰਦਾ। ਫਿਰ ਆ ਜਾਂਦਾ ਹੈ ਪਰਿਪੱਕਤਾ। ਪਰਿਪੱਕਤਾ ਲੋਕਧਾਰਾ ਦੀ ਇੱਕ ਹੋਰ ਖੂਬੀ ਹੈ, ਕਿਉਂਕਿ ਲੋਕਧਾਰਾ ਜਿਹੜੀ ਹੈ ਇਹ ਕੱਚ ਘਰੜ ਇਹਦੇ ਵਿੱਚ ਕੁਝ ਵੀ ਸ਼ਾਮਿਲ ਨਹੀਂ ਹੁੰਦਾ। ਕਿਉਂ? ਕਿਉਂਕਿ ਇਹ ਲੋਕ ਮਨਾਂ ਦੀ ਅਭਿਵਿਅਕਤੀ ਹੁੰਦੀ ਹੈ ਅਤੇ ਲੋਕ ਜਿਹੜੇ ਨੇ ਉਹਨਾਂ ਦਾ ਅਨੁਭਵ ਜਾਂ ਤਜਰਬੇ ਜਿਹੜੇ ਹਨ, ਉਹ ਲੋਕਾਂ ਦਾ ਅਨੁਭਵ ਜਿਹੜਾ ਹੈ ਉਹ ਤਜਰਬਿਆਂ ਦੀ ਕੁਠਾਲੀ ਵਿੱਚੋਂ ਪੱਕ ਕੇ ਨਿਕਲਿਆ ਹੁੰਦਾ ਹੈ, ਇਸ ਲਈ ਉਹਨਾਂ ਦੇ ਵਿਚਾਰਾਂ ਦੇ ਵਿੱਚ ਪਰਿਪੱਕਤਾ ਹੁੰਦੀ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਲੋਕਧਾਰਾ ਦੀ ਪ੍ਰਕਿਰਤੀ। ਲੋਕਧਾਰਾ ਦਾ ਖੇਤਰ ਕਿਉਂਕਿ ਬੇਹੱਦ ਵਿਸ਼ਾਲ ਹੈ ਅਤੇ ਇਸ ਵਿੱਚ ਮਨੁੱਖੀ ਜੀਵਨ ਦੇ ਹਰ ਪੱਖ ਦੇ ਨਾਲ ਸੰਬੰਧਿਤ ਸਮੱਗਰੀ ਸ਼ਾਮਿਲ ਹੁੰਦੀ ਹੈ ਅਤੇ ਇਸ ਤਰ੍ਹਾਂ ਲੋਕਧਾਰਾ ਸਮੂਹ ਦੀਆਂ ਭਾਵਨਾਵਾਂ ਅਤੇ ਸਮੱਸਿਆਵਾਂ ਨੂੰ ਵਿਅਕਤ ਕਰਨ ਦਾ ਉਹ ਸਾਧਨ ਹੈ ਜਿਸ ਨੂੰ ਮਨੁੱਖੀ ਮਨ ਕਦੇ ਵੀ ਅਣਗੌਲਿਆਂ ਨਹੀਂ ਕਰ ਸਕਦਾ। ਡਾਕਟਰ ਵਣਜਾਰਾ ਬੇਦੀ ਅਨੁਸਾਰ ਲੋਕਧਾਰਾ ਇੱਕ ਅਜਿਹੀ ਚੂਲ ਹੈ ਜਿਸ ਦੇ ਦੁਆਲੇ ਮਨੁੱਖੀ ਜੀਵਨ ਘੁੰਮਦਾ ਹੋਇਆ ਜ਼ਿੰਦਗੀ ਵਿੱਚੋਂ ਰਹੱਸ ਨਿਤਾਰਦਾ ਰਿਹਾ ਹੈ। ਅਤੇ ਲੋਕਧਾਰਾ ਦਾ ਖੇਤਰ ਜੋ ਹੈ ਬਹੁਤ ਵਿਸ਼ਾਲ ਹੈ ਅਤੇ ਸਮੁੰਦਰ ਵਾਂਗ ਗਹਿਰਾ ਹੈ, ਕਿਉਂਕਿ ਇਸ ਵਿੱਚ ਮਨੁੱਖੀ ਜੀਵਨ ਦੇ ਹਰ ਪੱਖ ਦੇ ਨਾਲ ਸੰਬੰਧਿਤ ਸਮੱਗਰੀ ਸ਼ਾਮਿਲ ਹੁੰਦੀ ਹੈ। ਜਿਵੇਂ ਲੋਕ ਸਾਹਿਤ ਹੈ, ਲੋਕ ਮਨੋਵਿਗਿਆਨ ਹੈ, ਲੋਕ ਕਲਾਵਾਂ ਹਨ, ਲੋਕ ਨਾਚ ਹਨ, ਲੋਕ ਸੰਦ ਹਨ।
ਲੋਕ ਜੀਵਨ ਵਿੱਚ ਪ੍ਰਚਲਿਤ ਰੀਤੀ ਰਿਵਾਜਾਂ, ਸੰਸਕਾਰਾਂ, ਪੂਜਾ ਦੇ ਢੰਗਾਂ, ਪੁਰਬਾਂ ਅਤੇ ਜੋ ਹੁਲਾਸ ਆਦਿ ਬਾਰੇ ਸਮੱਗਰੀ ਦੀ ਵਰਤੋਂ ਦੋ ਢੰਗਾਂ ਦੇ ਨਾਲ ਹੁੰਦੀ ਆ ਰਹੀ ਹੈ, ਜਿਵੇਂ ਅਨੁਸ਼ਠਾਨਿਕ ਸਮੱਗਰੀ ਦਾ ਸਧਾਰਨ ਰੂਪ ਦੇ ਵਿੱਚ ਵਰਤਿਆ ਜਾਣਾ ਅਤੇ ਅਨੁਸ਼ਠਾਨਿਕ ਸਮੱਗਰੀ ਨੂੰ ਰਚਨਾਵਾਂ ਵਿੱਚ ਸਮੋ ਕੇ ਇਸ ਦੇ ਨਾਲ ਜੁੜੀਆਂ ਭਾਵਨਾਵਾਂ ਦਾ ਖੰਡਨ ਕਰਨਾ। ਮੱਧਕਾਲੀਨ ਪੰਜਾਬੀ ਸਾਹਿਤ ਦੇ ਵਿੱਚ ਜੋ ਅਨੁਸ਼ਠਾਨਿਕ ਸਮੱਗਰੀ ਦੀ ਵਰਤੋਂ ਹੈ, ਉਹ ਹੇਠ ਲਿਖੇ ਪੱਖਾਂ ਤੋਂ ਅਸੀਂ ਜਿਹੜਾ ਹੈ ਵਾਚ ਸਕਦੇ ਹਾਂ। ਜਿਵੇਂ ਸੰਸਕਾਰ ਹੈ, ਸੰਸਕਾਰ ਭਾਵ ਜਨਮ ਦੇ ਨਾਲ ਸੰਬੰਧਿਤ ਸੰਸਕਾਰ ਹਨ, ਵਿਆਹ ਨਾਲ ਸੰਬੰਧਿਤ ਸੰਸਕਾਰ ਹਨ, ਮੌਤ ਦੇ ਨਾਲ। ਭਾਵ ਇਹਨਾਂ ਦੇ ਡਿਟੇਲ ਦੇ ਵਿੱਚ ਜਾਵਾਂਗੇ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਵੇਗੀ। ਜਿਵੇਂ ਆਮ ਤੁਸੀਂ ਜਾਣਦੇ ਹੀ ਹੋ ਕਿ ਜਿਵੇਂ ਜਨਮ ਦੇ ਨਾਲ ਸੰਬੰਧਿਤ ਬੱਚੇ ਦੇ ਜਨਮ ਤੋਂ ਲੈ ਕੇ ਜਿਵੇਂ ਜਦੋਂ ਬੱਚਾ ਪੈਦਾ ਹੁੰਦਾ ਹੈ ਉਸ ਨੂੰ ਗੁੜ੍ਹਤੀ ਦੇਣਾ, ਫਿਰ ਜਿਵੇਂ ਬਾਹਰ ਵਧਾਉਣਾ ਜਾਂ ਉਸਦਾ ਚੋਲਾ ਦੀ ਰਸਮ ਹੁੰਦੀ ਹੈ ਜਾਂ ਨਾਮਕਰਨ ਦੀ ਰਸਮ ਹੁੰਦੀ ਹੈ, ਇਸ ਤਰ੍ਹਾਂ ਵੰਨ ਸੁਵੰਨੇ ਸੰਸਕਾਰ ਹੁੰਦੇ ਹਨ। ਠੀਕ ਇਸੇ ਤਰ੍ਹਾਂ ਵਿਆਹ ਦੇ ਨਾਲ ਸੰਬੰਧਿਤ ਸੰਸਕਾਰ ਹੈ, ਜਿਵੇਂ ਮਾਈਏ ਪਾਉਣਾ ਹੈ, ਜੋ ਹੈ ਮਾਈਏ ਪਾਉਣ ਤੋਂ ਬਾਅਦ ਜਿਵੇਂ ਸਾਹੇ ਚਿੱਠੀ ਭੇਜੀ ਜਾਂਦੀ ਹੈ, ਹਾਲਾਂਕਿ ਇਹ ਪਹਿਲਾਂ ਭੇਜੀ ਜਾਂਦੀ ਹੈ, ਯਾਨੀ ਕਿ ਸੰਸਕਾਰ ਦਾ ਜ਼ਿਕਰ ਕਰ ਰਹੇ ਹਾਂ ਆਪਾਂ। ਵਿਆਹ ਦੇ ਨਾਲ ਸੰਬੰਧਿਤ ਸੰਸਕਾਰ ਹੈ ਜਿਵੇਂ ਖਾਰੇ ਚੜ੍ਹਾਉਣਾ, ਜੰਝ ਬੰਨ੍ਹਣਾ, ਸਿੱਠਣੀਆਂ, ਸਿਹਰੇ ਦੀ ਰਸਮ, ਯਾਨੀ ਕਿ ਵੰਨ ਸੁਵੰਨੇ ਜਨਮ ਦੇ ਨਾਲ, ਵਿਆਹ ਦੇ ਨਾਲ, ਮੌਤ ਦੇ ਨਾਲ ਸੰਬੰਧਿਤ ਅਨੇਕਾਂ ਸੰਸਕਾਰ ਹਨ। ਪੂਜਾ ਵਿਧੀਆਂ ਹਨ, ਜਿਵੇਂ ਆਰਤੀ ਹੈ, ਮੂਰਤੀ ਪੂਜਾ ਦੇ ਨਾਲ, ਚੰਦ ਸੂਰਜ ਜਾਂ ਗ੍ਰਹਿ ਪੂਜਾ ਦੇ ਨਾਲ ਸੰਬੰਧਿਤ ਕਰਮਕਾਂਡ ਹਨ, ਜਿਵੇਂ ਤੀਰਥ, ਜਾਤ, ਵਰਣ ਜਾਂ ਕਿਸੇ ਪੁਰਬ ਜਾਂ ਉਤਸਵ, ਦਾਨ ਦੇ ਨਾਲ ਸੰਬੰਧਿਤ, ਸੂਤਕ ਪਾਤਕ ਦੇ ਨਾਲ ਸੰਬੰਧਿਤ, ਜੂਠ ਜਾਂ ਭੇਟਾਂ ਆਦਿ ਦੇ ਨਾਲ ਸੰਬੰਧਿਤ ਵੰਨ ਸੁਵੰਨੇ ਕਰਮਕਾਂਡ ਹਨ। ਵਰਤ ਹਨ, ਜਿਵੇਂ ਅਨੇਕਾਂ ਵਰਤ ਹਨ, ਇਕਾਦਸ਼ੀ ਵਰਤ ਹੈ, ਚੰਦਰਾਇਣ ਵਰਤ ਹੈ, ਮੌਨ ਵਰਤ ਹੈ। ਵੇਸ਼ਭੂਸ਼ਾ ਹੈ, ਜਿਵੇਂ ਤਿਲਕ ਲਾਉਣਾ, ਮਾਲਾ ਪਹਿਨਣਾ, ਭੰਗਵੇਂ ਸਾਧੂ, ਭੰਗਵੇਂ ਕੱਪੜੇ ਪਹਿਨਣ ਵਾਲੇ, ਨਾਂਗੇ ਸਾਧੂ, ਜਟਾ ਵਧਾਉਣ ਵਾਲੇ, ਭਸਮ ਲਗਾਉਣੀ ਆਦਿ। ਜਾਦੂ ਟੂਣੇ ਹਨ, ਜਾਦੂ ਟੂਣੇ ਵੀ ਅੱਗੇ ਅਨੇਕਾਂ ਪ੍ਰਕਾਰ ਦੇ ਹਨ, ਜਿਵੇਂ ਲਾਗਵਾਂ ਜਾਦੂ ਹੈ, ਚਿੱਟਾ ਜਾਦੂ ਹੈ, ਕਾਲਾ ਜਾਦੂ ਹੈ। ਫਿਰ ਸਥਾਨਕ ਦੇਵੀ ਦੇਵਤਿਆਂ ਦੀ ਪੂਜਾ ਹੈ, ਕੁਝ ਪੁਰਾਣਿਕ ਦੇਵੀ ਦੇਵਤੇ ਹਨ, ਭਾਵ ਸਥਾਨਕ ਪਿੰਡਾਂ ਦੇ ਨਾਲ ਸੰਬੰਧਿਤ ਦੇਵੀ ਦੇਵਤੇ, ਜਿਵੇਂ ਧਰਨੀ ਦੇਵੀ ਹੈ, ਖੇਤਰਪਾਲ ਹੈ, ਭੂਮੀਆਂ, ਜਠੇਰੇ ਪੂਜਣਾ, ਖਿਜ਼ਰਾ ਜਾਂ ਫਿਰ ਸੀਤਲਾ ਮਾਈ, ਠੰਡੀ ਮਾਈ ਆਦਿ। ਜੰਤਰ ਮੰਤਰ ਤੰਤਰ ਦੇ ਨਾਲ ਸੰਬੰਧਿਤ ਅਨੇਕਾਂ ਸੰਸਕਾਰ ਹਨ, ਜਿਵੇਂ ਤਵੀਜ਼ ਹਨ, ਝਾੜ ਪਾਉਣੀ ਜਾਂ ਫਾਂਡਾ ਆਦਿ। ਭਾਵ ਇਹ ਸਾਰੇ ਸੰਸਕਾਰ ਜਿਹੜੇ ਹਨ, ਇਹ ਜਨਮ ਤੋਂ ਲੈ ਕੇ ਮਰਨ ਤੱਕ ਮਨੁੱਖ ਦੀ ਜ਼ਿੰਦਗੀ ਦੇ ਅੰਗ ਸੰਗ ਰਹਿੰਦੇ ਹਨ। ਇੱਥੋਂ ਤੱਕ ਕਿ ਮਰਨ ਤੋਂ ਬਾਅਦ ਵੀ ਜਿਵੇਂ ਪਰਿਵਾਰ ਦੁਆਰਾ ਉਸਦੀ ਪੱਤਲਾਂ ਸੱਦੀਆਂ ਜਾਣੀਆਂ, ਭੋਜਨ ਛਕਾਉਣਾ ਜਾਂ ਭੋਜ ਕਰਨਾ, ਉਸ ਦੇ ਨਾਲ ਸੰਬੰਧਿਤ ਅਨੇਕਾਂ ਰਸਮਾਂ ਜਿਹੜੀਆਂ ਨੇ ਕੀਤੀਆਂ ਜਾਂਦੀਆਂ ਹਨ।
ਇਨਸਾਨ ਦੀ ਮੌਤ ਤੋਂ ਸਾਲ ਬਾਅਦ ਤੱਕ ਵੀ ਅਨੇਕਾਂ ਸੰਸਕਾਰ ਜਿਹੜੇ ਨੇ ਉਹ ਨਿਭਾਏ ਜਾਂਦੇ ਹਨ। ਇਸ ਤੋਂ ਅੱਗੇ ਆ ਜਾਂਦਾ ਹੈ ਲੋਕਧਾਰਾ ਦਾ ਵਿਸ਼ਾ ਖੇਤਰ। ਲੋਕਧਾਰਾ ਸੱਭਿਆਚਾਰ, ਭਾਸ਼ਾ, ਸਾਹਿਤ, ਭੂਗੋਲ, ਇਤਿਹਾਸ ਭਾਵ ਮਨੁੱਖੀ ਜੀਵਨ ਨਾਲ ਸੰਬੰਧਿਤ ਵਿਸ਼ੇਸ਼ ਅਤੇ ਮਹੱਤਵਪੂਰਨ ਗਿਆਨ ਖੇਤਰ ਹਨ, ਜਿਨ੍ਹਾਂ ਦਾ ਆਪਸ ਦੇ ਵਿੱਚ ਇਹਨਾਂ ਸਾਰਿਆਂ ਦਾ ਅਟੁੱਟ ਰਿਸ਼ਤਾ ਹੈ। ਇਹ ਗਿਆਨ ਖੇਤਰ ਕਿਸੇ ਖਿੱਤੇ ਦੇ ਲੋਕਾਂ ਦੇ ਸਮੁੱਚੇ ਜੀਵਨ ਨਾਲ ਸੰਬੰਧਿਤ ਸਮਾਜ ਦੇ ਵਿਲੱਖਣ ਅੰਗਾਂ ਨੂੰ ਨਿਰਧਾਰਤ ਕਰਨ ਦੇ ਵਿੱਚ ਸਹਿਯੋਗੀ ਬਣਦੇ ਹਨ। ਲੋਕਧਾਰਾ ਨਾਲ ਸੰਬੰਧਿਤ ਗਿਆਨ ਖੇਤਰ ਕਿਹੜੇ ਹਨ? ਸਭ ਤੋਂ ਪਹਿਲਾਂ ਭੂਗੋਲ ਆ ਜਾਂਦਾ ਹੈ। ਲੋਕਧਾਰਾ ਅਤੇ ਭੂਗੋਲ ਕਿਸੇ ਵਿਸ਼ੇਸ਼ ਖਿੱਤੇ ਦੀ ਧਰਤੀ ਜਾਂ ਪ੍ਰਾਕ੍ਰਿਤਿਕ ਵਾਤਾਵਰਨ ਦੇ ਵਿਗਿਆਨਕ ਅਧਿਐਨ ਨੂੰ ਭੂਗੋਲ ਕਿਹਾ ਜਾਂਦਾ ਹੈ। ਭੂਗੋਲ ਅਤੇ ਲੋਕਧਾਰਾ ਦੋਵੇਂ ਵਰਤਾਰੇ ਕਿਸੇ ਵਿਸ਼ੇਸ਼ ਇਲਾਕੇ ਨਾਲ ਸੰਬੰਧ ਰੱਖਦੇ ਹਨ। ਜਿਹੋ ਜਿਹਾ ਕਿਸੇ ਇਲਾਕੇ ਦਾ ਭੂਗੋਲਿਕ ਵਾਤਾਵਰਨ ਹੋਵੇਗਾ, ਉੱਥੋਂ ਦੀ ਲੋਕਧਾਰਾ ਉੱਤੇ ਵੀ ਉਹੋ ਜਿਹਾ ਪ੍ਰਭਾਵ ਪੈਂਦਾ ਹੈ। ਜੇਕਰ ਕਿਸੇ ਇਲਾਕੇ ਵਿੱਚ ਜਿਵੇਂ ਕਿੱਕਰਾਂ ਅਤੇ ਟਾਹਲੀਆਂ ਵਧੇਰੇ ਹਨ ਅਤੇ ਉੱਥੋਂ ਦੇ ਲੋਕ ਗੀਤਾਂ ਦੇ ਵਿੱਚ ਜਾਂ ਲੋਕ ਕਹਾਣੀਆਂ ਦੇ ਵਿੱਚ ਦਰੱਖਤਾਂ ਦਾ ਜ਼ਿਕਰ ਵਧੇਰੇ ਹੋਵੇਗਾ। ਜੇਕਰ ਕੋਈ ਵਧੇਰੇ ਉਪਜਾਊ ਖਿੱਤਾ ਹੈ ਜਾਂ ਖੇਤੀ ਪ੍ਰਧਾਨ ਖਿੱਤਾ ਹੈ ਅਤੇ ਉੱਥੋਂ ਦੀ ਲੋਕਧਾਰਾ ਵਿੱਚ ਕਿਸਾਨੀ ਜੀਵਨ ਦਾ ਜ਼ਿਕਰ ਵਧੇਰੇ ਹੋਵੇਗਾ। ਜਿਵੇਂ ਰਾਜਸਥਾਨ ਦੇ ਵਿੱਚ ਊਠਾਂ ਦਾ ਜ਼ਿਕਰ ਵਧੇਰੇ ਹੁੰਦਾ ਹੈ ਉੱਥੋਂ ਦੇ ਲੋਕ ਗੀਤਾਂ ਦੇ ਵਿੱਚ, ਕਿਉਂਕਿ ਊਠ ਜਿਹੜਾ ਹੈ ਉਸਨੂੰ ਰਾਜਸਥਾਨ ਦਾ ਜਹਾਜ਼ ਕਿਹਾ ਜਾਂਦਾ ਹੈ। ਇਸ ਤਰ੍ਹਾਂ ਭੂਗੋਲਿਕ ਵਾਤਾਵਰਨ ਜੋ ਹੁੰਦਾ ਹੈ, ਉੱਥੋਂ ਦੇ ਰਹਿਣ ਸਹਿਣ, ਜਿਹੋ ਜਿਹਾ ਭੂਗੋਲਿਕ ਵਾਤਾਵਰਨ ਹੁੰਦਾ ਹੈ, ਉਹੋ ਜਿਹਾ ਉੱਥੋਂ ਦੇ ਲੋਕਾਂ ਦਾ ਰਹਿਣ ਸਹਿਣ ਬਣ ਜਾਂਦਾ ਹੈ ਅਤੇ ਉੱਥੋਂ ਦੀ ਲੋਕਧਾਰਾ ਵਿੱਚ ਵੀ ਉਹੋ ਜਿਹਾ ਰੂਪ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੈ ਉੱਭਰ ਕੇ। ਜਿਵੇਂ ਹਿੰਦੁਸਤਾਨ ਦੇ ਬਾਕੀ ਪ੍ਰਾਂਤਾਂ ਦੇ ਮੁਕਾਬਲੇ ਪੰਜਾਬ ਨੂੰ ਖੇਤੀ ਪ੍ਰਧਾਨ ਪ੍ਰਾਂਤ ਹੋਣ ਸਦਕਾ ਖੁਸ਼ਹਾਲ ਮੰਨਿਆ ਜਾਂਦਾ ਹੈ ਅਤੇ ਇੱਥੋਂ ਦੇ ਲੋਕ ਗੀਤਾਂ ਦੇ ਵਿੱਚ ਕਿਸਾਨੀ ਜੀਵਨ ਦਾ ਚਿੱਤਰਨ ਸਭ ਤੋਂ ਵਧੇਰੇ ਹੁੰਦਾ ਹੈ, ਜਿਵੇਂ ਭੱਤਾ ਲੈ ਕੇ ਜਾਵਾਂ ਖੇਤ ਨੂੰ। ਇਸ ਤੋਂ ਬਾਅਦ ਆ ਜਾਂਦਾ ਹੈ ਲੋਕਧਾਰਾ ਅਤੇ ਇਤਿਹਾਸ। ਇਤਿਹਾਸ ਭੂਤਕਾਲ ਸਮੇਂ ਵਿੱਚ ਲਿਖਿਆ ਅਜਿਹਾ ਗਿਆਨ ਹੈ ਜੋ ਮਨੁੱਖੀ ਜੀਵਨ ਦੀਆਂ ਪ੍ਰਾਪਤੀਆਂ ਅਤੇ ਅਸਫਲਤਾਵਾਂ ਦਾ ਬਿਊਰਾ ਹੁੰਦਾ ਹੈ। ਪ੍ਰਾਚੀਨ ਕਾਲ ਵਿੱਚ ਮਨੁੱਖੀ ਜੀਵਨ ਜਿਨ੍ਹਾਂ ਸਮਾਜਿਕ, ਸੱਭਿਆਚਾਰਕ, ਆਰਥਿਕ ਪਰਿਸਥਿਤੀਆਂ ਵਿੱਚੋਂ ਲੰਘਿਆ, ਇਸ ਦੀ ਸਾਰੀ ਜਾਣਕਾਰੀ ਸਾਨੂੰ ਉਸ ਸਮੇਂ ਦੇ ਇਤਿਹਾਸ ਤੋਂ ਮਿਲਦੀ ਹੈ। ਇਤਿਹਾਸ ਅਸਲ ਦੇ ਵਿੱਚ ਮਨੁੱਖੀ ਸਮਾਜ ਦੇ ਨਾਲ ਹੀ ਜੁੜਿਆ ਹੋਇਆ ਹੈ। ਸਮਾਜਿਕ ਮਨੁੱਖ ਅੰਤਿਮ ਰੂਪ ਦੇ ਵਿੱਚ ਇੱਕ ਆਪਣੀ ਪਛਾਣ ਇਤਿਹਾਸ ਰਾਹੀਂ ਹੀ ਪ੍ਰਾਪਤ ਕਰਦਾ ਹੈ। ਅਤੀਤ ਦੀਆਂ ਘਟਨਾਵਾਂ ਦੀ ਰੋਸ਼ਨੀ ਵਿੱਚ ਉਹ ਆਪਣੇ ਵਰਤਮਾਨ ਦੀ ਸਿਰਜਣਾ ਕਰਦਾ ਹੈ ਅਤੇ ਲੋਕਧਾਰਾ ਇਤਿਹਾਸ ਕੋਲੋਂ ਸਮੱਗਰੀ ਲੈ ਕੇ ਉਸ ਦੀ ਪੇਸ਼ਕਾਰੀ ਆਪਣੇ ਢੰਗ ਦੇ ਨਾਲ ਕਰਦੀ ਹੈ। ਜਿਵੇਂ ਕਿ ਪੰਜਾਬੀ ਲੋਕਧਾਰਾ ਦੇ ਵਿੱਚ ਬਹੁਤ ਸਾਰੀਆਂ ਲੋਕੋਕਤੀਆਂ ਇਹੋ ਜਿਹੀਆਂ ਮਿਲਦੀਆਂ ਹਨ, ਸਮੇਂ ਦੇ ਸਮਾਜ ਦੇ ਇਤਿਹਾਸ ਅਤੇ ਰਾਜਨੀਤਿਕ ਹਾਲਾਤਾਂ ਦੀ ਜਿਨ੍ਹਾਂ ਦੇ ਵਿੱਚ ਤਰਜਮਾਨੀ ਹੋਈ ਮਿਲਦੀ ਹੈ। ਕਿਸੇ ਵੀ ਸਮਾਜ ਨਾਲ ਸੰਬੰਧਿਤ ਲੋਕਾਂ ਦਾ ਇਤਿਹਾਸ ਭਾਵੇਂ ਕਿੰਨਾ ਵੀ ਵਿਗਿਆਨਕ ਕਿਉਂ ਨਾ ਹੋਵੇ, ਪੂਰਨ ਰੂਪ ਵਿੱਚ ਲੋਕਧਾਰਾ ਦੇ ਲੱਛਣਾਂ ਤੋਂ ਮੁਕਤ ਨਹੀਂ ਹੋ ਸਕਦਾ।
ਲੋਕਧਾਰਾ ਅਤੇ ਸੱਭਿਆਚਾਰ ਅਗਲਾ ਖੇਤਰ ਹੈ ਲੋਕਧਾਰਾ ਦਾ। ਇਹ ਮਨੁੱਖੀ ਜੀਵਨ ਦੇ ਨਾਲ ਸੰਬੰਧਿਤ ਵਿਸ਼ੇਸ਼ ਤੇ ਮਹੱਤਵਪੂਰਨ ਵਰਤਾਰੇ ਹਨ। ਕਿਹੜੇ-ਕਿਹੜੇ? ਲੋਕਧਾਰਾ ਅਤੇ ਸੱਭਿਆਚਾਰ, ਜਿਨ੍ਹਾਂ ਦਾ ਆਪਸ ਦੇ ਵਿੱਚ ਅਟੁੱਟ ਰਿਸ਼ਤਾ ਹੈ। ਲੋਕਧਾਰਾ ਸੱਭਿਆਚਾਰ ਦਾ ਇੱਕ ਭਾਗ ਵੀ ਹੈ ਅਤੇ ਪ੍ਰਗਟਾਅ ਮਾਧਿਅਮ ਵੀ ਹੈ। ਇਸ ਲਈ ਕਿਸੇ ਵੀ ਸਮਾਜ ਨੂੰ ਉਸ ਦੀ ਲੋਕਧਾਰਾ ਰਾਹੀਂ ਹੀ ਸਮਝਿਆ ਜਾ ਸਕਦਾ ਹੈ। ਡਾਕਟਰ ਵਣਜਾਰਾ ਬੇਦੀ ਅਨੁਸਾਰ ਲੋਕਧਾਰਾ ਅਤੇ ਸੱਭਿਆਚਾਰ ਦੋਵੇਂ ਕਿਸੇ ਵੀ ਖਿੱਤੇ ਦੇ ਲੋਕਾਂ ਦੇ ਜੀਵਨ ਦੀ ਮੂੰਹ ਬੋਲਦੀ ਤਸਵੀਰ ਹੁੰਦੇ ਹਨ। ਜਿਸ ਤਰ੍ਹਾਂ ਪੰਜਾਬੀ ਸੱਭਿਆਚਾਰ ਸਦੀਆਂ ਬੱਧੀ ਪਿੰਡ ਕੇਂਦਰਿਤ ਤੇ ਮਾਨਸਿਕਤਾ ਇੱਥੋਂ ਦੇ ਲੋਕਾਂ ਦੀ ਕਿਸਾਨੀ ਵਾਲੀ ਰਹੀ ਹੈ, ਇੱਥੋਂ ਦੀ ਲੋਕਧਾਰਾ ਵਿੱਚ ਵੀ ਖੇਤੀਬਾੜੀ ਦਾ ਜ਼ਿਕਰ ਵਧੇਰੇ ਮਿਲਦਾ ਹੈ। ਡਾਕਟਰ ਵਣਜਾਰਾ ਬੇਦੀ ਨੇ ਡਾਕਟਰ ਨਾਹਰ ਸਿੰਘ ਰਚਿਤ ਪੁਸਤਕ ਲੋਕ ਕਾਵਿ ਦੀ ਸਿਰਜਣ ਪ੍ਰਕਿਰਿਆ ਦੀ ਭੂਮਿਕਾ ਵਿੱਚ ਲਿਖਿਆ ਸੀ ਕਿ ਲੋਕ ਗੀਤ ਕਿਸੇ ਸੱਭਿਆਚਾਰ ਦੀ ਮੂਲ ਨੁਹਾਰ ਹੁੰਦੇ ਹਨ। ਕਿਸੇ ਜਾਤੀ ਦੇ ਸੱਭਿਆਚਾਰ ਦੇ ਨੈਣ ਨਕਸ਼, ਸੋਚ ਅਤੇ ਵਿਹਾਰ ਸੱਚੇ ਸੁੱਚੇ ਰੂਪ ਦੇ ਵਿੱਚ ਲੋਕ ਗੀਤਾਂ ਵਿੱਚ ਹੀ ਸੁਰੱਖਿਅਤ ਹੁੰਦੇ ਹਨ। ਉਹਨਾਂ ਵਿੱਚ ਸਾਹਿਤਕ ਰੰਗ ਪੇਤਲਾ ਹੋਵੇ ਭਾਵੇਂ ਸੰਘਣਾ ਹੋਵੇ, ਪਰ ਮਹੱਤਵਪੂਰਨ ਭੂਮਿਕਾ ਨਿਭਾ ਰਹੇ ਹੁੰਦੇ ਹਨ ਅਤੇ ਉਸ ਸੱਭਿਆਚਾਰ ਦੀ ਰੂੜੀ ਨੂੰ ਆਪਣੇ ਅੰਦਰ ਸਮੋਈ ਰੱਖਦੇ ਹਨ। ਲੋਕਧਾਰਾ ਅਤੇ ਸਾਹਿਤ ਅਗਲਾ ਜੋ ਲੋਕਧਾਰਾ ਦਾ ਖੇਤਰ ਬਣਦਾ ਹੈ। ਲੋਕਧਾਰਾ ਅਤੇ ਸਾਹਿਤ ਦੇ ਸੰਬੰਧ ਦੀ ਪ੍ਰਮੁੱਖ ਕੜੀ ਲੋਕ ਰੂੜੀਆਂ ਹਨ। ਲੋਕ ਰੂੜੀਆਂ, ਜਿੱਥੇ ਇਹ ਰੂੜੀਆਂ ਲੋਕਧਾਰਾ ਦਾ ਅਨਿੱਖੜਵਾਂ ਅੰਗ ਹਨ, ਉੱਥੇ ਸਾਹਿਤ ਦੀ ਰਚਨਾਤਮਕ ਕਲਾ ਦਾ ਨਿੱਘਰ ਆਧਾਰ ਵੀ ਬਣਦੀਆਂ ਹਨ। ਪੰਜਾਬੀ ਸਾਹਿਤ ਤਾਂ ਮੌਲਿਆ ਜਾਂ ਵਿਕਸਿਆ ਹੀ ਲੋਕਧਾਰਾ ਦੇ ਤੱਤਾਂ ਅਤੇ ਰੂੜੀਆਂ ਦੇ ਉੱਤੇ ਹੈ। ਮੱਧਕਾਲ ਦੇ ਸਾਹਿਤ ਨੇ ਤਾਂ ਲੋਕ ਰੂੜੀਆਂ ਤੇ ਤੱਤਾਂ ਨੂੰ ਵੱਡੀ ਮਾਤਰਾ ਦੇ ਵਿੱਚ ਅਪਣਾਇਆ ਹੈ। ਗੁਰਬਾਣੀ ਵਿੱਚ ਬੌਧਿਕ ਤੱਤ ਵਧੇਰੇ ਹੈ, ਪਰ ਜੋ ਸਿਰਜਣਾ ਹੈ ਜ਼ਿਆਦਾਤਰ ਭਾਵਾਂ ਦੀ ਪੱਧਰ 'ਤੇ ਹੋਣ ਕਰਕੇ ਇਸ ਵਿੱਚ ਸਮਕਾਲੀ ਮਾਨਸਿਕਤਾ ਦੇ ਅਨੁਕੂਲ ਲੋਕ ਤੱਤਾਂ ਦਾ ਆ ਜਾਣਾ ਸੁਭਾਵਿਕ ਸੀ। ਜਿਵੇਂ ਗਗਨ ਮੈਂ ਥਾਲ ਰਵਿ ਚੰਦ ਦੀਪਕ ਬਣੇ ਤਾਰਿਕਾ ਮੰਡਲ ਸ਼ਬਦ ਦੀਆਂ ਮੁੱਢਲੀਆਂ ਪੰਕਤੀਆਂ ਵਿੱਚ ਗੁਰੂ ਨਾਨਕ ਦੇਵ ਜੀ ਇੱਕ ਨਵੀਂ ਮਿੱਥ ਸਿਰਜ ਕੇ ਲੋਕ ਭਾਵਨਾ ਨੂੰ ਟੁੰਬ ਰਹੇ ਹਨ। ਇਹ ਮਿੱਥ ਸਿਰਜਣਾ ਜਿਹੜੀ ਹੈ, ਇਹ ਲੋਕਧਾਰਾ ਦੀ ਹੀ ਪ੍ਰਕਿਰਤੀ ਹੈ। ਫਿਰ ਆ ਜਾਂਦਾ ਹੈ ਲੋਕਧਾਰਾ ਅਤੇ ਭਾਸ਼ਾ। ਮਨੁੱਖ ਬਾਕੀ ਜੀਵਾਂ ਨਾਲੋਂ ਵੱਖਰਤਾ ਅਤੇ ਵਿਸ਼ੇਸ਼ਤਾ ਭਾਸ਼ਾ ਸਦਕਾ ਹੀ ਰੱਖਦਾ ਹੈ, ਕਿਉਂਕਿ ਭਾਸ਼ਾ ਹੀ ਉਹ ਮਾਧਿਅਮ ਹੈ ਜਿਸ ਰਾਹੀਂ ਮਨੁੱਖੀ ਮਨ ਦੀਆਂ ਸੋਚਾਂ, ਕਲਪਨਾਵਾਂ ਜਾਂ ਭਾਵਨਾਵਾਂ ਦਾ ਸ਼ਾਬਦਿਕ ਪ੍ਰਗਟਾਵਾ ਹੁੰਦਾ ਹੈ। ਮਨੁੱਖ ਦੇ ਸਮਾਜਿਕ ਪ੍ਰਾਣੀ ਹੋਣ ਵਿੱਚ ਭਾਸ਼ਾ ਦਾ ਵਿਸ਼ੇਸ਼ ਯੋਗਦਾਨ ਹੁੰਦਾ ਹੈ। ਭਾਸ਼ਾ ਅਤੇ ਲੋਕਧਾਰਾ ਦੋਵੇਂ ਹੀ ਮਨੁੱਖੀ ਸਮਾਜ ਦੇ ਨਾਲ ਗਹਿਰਾ ਸੰਬੰਧ ਰੱਖਦੇ ਹਨ, ਕਿਉਂਕਿ ਸਮਾਜ ਹੀ ਲੋਕਧਾਰਾ ਅਤੇ ਭਾਸ਼ਾ ਨੂੰ ਅਰਥ ਪ੍ਰਦਾਨ ਕਰਦਾ ਹੈ। ਇਹਨਾਂ ਦੋਹਾਂ ਵਿੱਚ ਸਾਂਝ ਜਾਂ ਸੰਚਾਰ ਸਦਕਾ, ਇਹਨਾਂ ਦੋਹਾਂ ਵਿੱਚ ਸਾਂਝ ਜੋ ਹੈ ਉਹ ਸੰਚਾਰ ਸਦਕਾ ਮੌਜੂਦ ਹੈ। ਜਿੱਥੇ ਭਾਸ਼ਾਈ ਸੰਚਾਰ ਆਪ ਹੁਦਰੇ ਚਿੰਨ੍ਹਾਂ ਤੇ ਨਿਸ਼ਚਿਤ ਪ੍ਰਬੰਧ ਰਾਹੀਂ ਹੁੰਦਾ ਹੈ, ਉੱਥੇ ਲੋਕਧਾਰਾ ਦੇ ਅਰਥ ਸੰਚਾਰ ਲਈ ਭਾਸ਼ਾਈ ਤੇ ਗੈਰ ਭਾਸ਼ਾਈ ਦੋਵੇਂ ਪ੍ਰਕਾਰ ਦੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਇੱਥੇ ਪੈਰੋਲ ਤੇ ਲੌਂਗ ਦਾ ਜੋ ਸੰਕਲਪ ਹੈ, ਇਸ ਭਾਸ਼ਾਈ ਤੇ ਗੈਰ ਭਾਸ਼ਾਈ ਦੋਵਾਂ ਸੰਕਲਪਾਂ ਦੇ ਉੱਤੇ ਆਧਾਰਿਤ ਹਨ ਇਹ। ਲੈਂਗ, ਜਿਵੇਂ ਕਿ ਸਲੈਂਗ ਕੁਝ ਵਰਤੇ ਜਾਂਦੇ ਹਨ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਅਸੀਂ ਕਹਿ ਸਕਦੇ ਹਾਂ ਕਿ ਲੋਕਧਾਰਾ ਕਿਸੇ ਵੀ ਸਮਾਜ ਦਾ ਅਹਿਮ ਅੰਗ ਹੁੰਦੀ ਹੈ। ਲੋਕਧਾਰਾ ਦੇ ਸਾਰੇ ਹੀ ਖੇਤਰ, ਜਿਵੇਂ ਸੱਭਿਆਚਾਰ ਹੈ, ਭਾਸ਼ਾ, ਸਾਹਿਤ ਆਦਿ, ਆਪਸ ਦੇ ਵਿੱਚ ਇੱਕ ਦੂਜੇ ਦੇ ਨਾਲ ਇੰਨਾ ਰਲਗੱਡ ਹੋਏ ਹੁੰਦੇ ਹਨ ਕਿ ਸੰਬੰਧਿਤ ਸਮਾਜ ਦੇ ਵਿਲੱਖਣ ਲੱਛਣਾਂ ਨੂੰ ਨਿਰਧਾਰਤ ਕਰਨ ਦੇ ਵਿੱਚ ਨਿਵੇਕਲਾ ਯੋਗਦਾਨ ਪਾਉਂਦੇ ਹਨ। ਸੋ ਉਮੀਦ ਹੈ ਅੱਜ ਦੀ ਲੈਕਚਰ ਲੜੀ ਦੇ ਵਿੱਚ ਲੋਕਧਾਰਾ ਦੇ ਬਾਰੇ ਕੀਤੀ ਗਈ ਇਹ ਚਰਚਾ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਈ ਸਿੱਧ ਹੋਵੇਗੀ। ਸੋ ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਲਈ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਤੇ ਆਪਣੇ ਹੋਰ ਵਿਦਿਆਰਥੀਆਂ ਨਾਲ ਵੀ ਸਾਂਝਾ ਕਰਦੇ ਰਹਿਣਾ। ਧੰਨਵਾਦ।